ਕਿਵੇਂ ਮਲੇਰਕੋਟਲਾ ਵਾਲੇ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਵਾਲੀ ਬਹੁਤ ਖਾਸ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਕਿਉਂਕਿ ਆਪਣੇ ਸ਼ਹਿਰ ਮਲੇਰਕੋਟਲਾ ਦੇ ਵਿੱਚ ਲੋਕ ਜਿਵੇਂ ਸਾਨੂੰ ਮੈਸੇਜ ਕਰਦੇ ਸੀ ਕਿ ਯਾਰ ਸਾਨੂੰ ਉੱਥੇ ਜਾਣਾ ਪੈਂਦਾ, ਉੱਥੇ ਜਾਣਾ ਪੈਂਦਾ ਟਾਈਲਾਂ ਖਰੀਦਣ ਦੇ ਲਈ। ਤੇ ਅੱਜ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਅਗਰ ਤੁਸੀਂ ਘਰ ਪਾ ਰਹੇ ਹੋ ਜਾਂ ਟਾਈਲਾਂ ਲਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਮਲੇਰਕੋਟਲਾ ਦੇ ਵਿੱਚ ਹੀ ਆਪਣੇ Crystal New Marble Thind House ਹੈ ਕੁਟੀ ਰੋਡ ਦੇ ਉੱਪਰ, ਜਿਵੇਂ ਐਡਰੈਸ ਤੁਸੀਂ ਦੇਖ ਹੀ ਲਿਆ। ਤੇ ਇਹਨਾਂ ਕੋਲੇ ਟਾਈਲਾਂ ਮਿਲਦੀਆਂ ਨੇ ਕੰਚ ਵਰਗੀਆਂ, ਰੇਟ ਉਹ ਨੇ ਜਿਹੜੇ ਤੁਸੀਂ ਸੋਚ ਨਹੀਂ ਸਕਦੇ, ਤੇ ਗਾਰੰਟੀ ਜਿਹੜੀ ਇਹ ਦਿੰਦੇ ਨੇ ਬਹੁਤ ਵੱਡੀ ਗਾਰੰਟੀ ਦਿੰਦੇ ਨੇ। ਸਾਰਾ ਕੁਝ ਤੁਹਾਨੂੰ ਦੱਸਦੇ ਆ, ਬਹੁਤ ਵੱਡਾ ਤੁਹਾਡਾ ਫਾਇਦਾ ਵੀ ਕਰਾ ਕੇ ਦਵਾਂਗੇ, ਕੁਆਲਿਟੀ ਵੀ ਦਿਖਾਉਣੇ ਬਾਈ ਉਹਨਾਂ ਦੀ। ਤੇ ਇਹਨਾਂ ਦਾ ਦਾਅਵਾ ਹੈ ਕਿ ਜਿਹੜੀਆਂ ਇਹਨਾਂ ਕੋਲੇ ਟਾਈਲਾਂ ਮਿਲਣਗੀਆਂ ਜਾਂ ਮਾਰਬਲ ਮਿਲੂਗਾ, ਸਾਰਾ ਤੁਹਾਨੂੰ ਮਿਲੂਗਾ ਹੋਲਸੇਲ ਰੇਟਾਂ ਤੇ। ਆਜੋ ਫਿਰ ਤੁਹਾਨੂੰ ਪਹਿਲਾਂ ਤਾਂ ਦਿਖਾ ਦਿੰਦੇ ਆ। ਆਹ ਸ਼ੋਰੂਮ ਹੈ, ਉਰੇ ਨਿਗਾਹ ਮਾਰੋ, ਆ ਸਾਰਾ ਜਿਹੜਾ ਹੈਗਾ ਇਹਨਾਂ ਕੋਲੇ ਮਾਰਬਲ ਪਿਆ। ਆਪਾਂ ਮਾਰਬਲ ਦੀ ਗੱਲ ਫੇਰ ਕਰਾਂਗੇ, ਪਹਿਲਾਂ ਤੁਹਾਨੂੰ ਟਾਈਲਾਂ ਦਿਖਾ ਦਈਏ, ਕਿਉਂਕਿ ਲੋਕ ਜਿਹੜੇ ਨੇ ਅੱਜਕੱਲ ਟਾਈਲਾਂ ਲਾਉਣ 'ਚ ਜ਼ਿਆਦਾ ਇੰਟਰਸਟਡ ਨੇ। ਤੇ ਉਹ ਸਾਹਮਣੇ ਪੜੋ ਕੰਧ ਦੇ ਉੱਪਰ ਕੀ ਲੱਗਿਆ ਹੋਇਆ, ਕਹਿੰਦੇ ਜੀ ਹੋਲਸੇਲ ਟਾਈਲਾਂ ਦਾ ਸ਼ੋਰੂਮ। ਮਤਲਬ ਜਿਹੜਾ ਰੇਟ ਮਲੇਰਕੋਟਲਾ ਦੇ ਵਿੱਚ ਇਹਨਾਂ ਕੋਲੇ ਮਿਲ ਜਾਣਾ, ਕਿਤੋਂ ਹੋਰ ਮਿਲਣਾ ਨਹੀਂ ਤੁਹਾਨੂੰ। ਤਾਂ ਹੀ ਅਸੀਂ ਇਹ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਮਤਲਬ ਅਸੀਂ ਵੀ ਦੋ ਚਾਰ ਦੁਕਾਨਾਂ ਤੇ ਫਿਰ ਕੇ ਰੇਟ ਕੰਪੇਅਰ ਕਰਕੇ ਤਾਂ ਇਹਨਾਂ ਦੀ ਵੀਡੀਓ ਲੈ ਕੇ ਆਏ ਹਾਂ, ਤਾਂ ਕਿ ਤੁਹਾਡਾ ਜਿਹੜਾ ਕੰਮ ਆ ਉਹ ਆਸਾਨ ਕਰ ਦਈਏ। ਤੇ ਟਾਈਲਾਂ ਜਿਹੜੀਆਂ ਹੈਗੀਆਂ ਨੇ ਇਹਨਾਂ ਦਾ ਸਿਸਟਮ ਉੱਪਰ ਲਾਇਆ ਹੋਇਆ, ਆਜੋ ਫਿਰ ਉੱਪਰ ਚੱਲਦੇ ਹਾਂ ਲੈ ਕੇ ਤੁਹਾਨੂੰ ਤੇ ਦਿਖਾਉਣੇ ਆ ਕੁਆਲਿਟੀ ਸਾਰੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਫਿਰ ਨੇਮ ਬਾਈ ਨਾਲ, ਜਿਹੜੇ ਉੱਥੋਂ ਦੇ ਓਨਰ ਨੇ। ਹਾਂਜੀ ਵੀਰੇ, ਕੀ ਹਾਲ ਨੇ?
ਬੜੀ।
ਤੇ ਕਿਹੜੀ ਕਿਹੜੀ ਆਈਟਮ ਅੱਜ ਫਿਰ ਦਿਖਾ ਰਹੇ ਹੋ ਸਾਨੂੰ?
ਸਾਰੇ ਦਿਖਾਵਾਂਗੇ ਟਾਇਲ ਤਾਂ।
ਟਾਇਲ ਸਾਰੀ ਦਿਖਾਓਗੇ। ਸ਼ੁਰੂ ਕਿੱਥੋਂ ਕਰ ਰਹੇ ਹੋ?
ਹਾਂਜੀ, ਸ਼ੁਰੂ 2x4 ਤੋਂ ਕਰ ਰਹੇ ਹਾਂ।
ਦੱਸ ਦਿਓ ਫਿਰ ਕਿਹੜੇ ਕਿਹੜੇ ਡਿਜ਼ਾਈਨ ਨੇ, ਕੀ ਭਾਅ ਹੈ?
ਡਿਜ਼ਾਈਨ ਤਾਂ ਸਾਰੇ ਮਿਲ ਜਾਂਦੇ, ਸਾਰੇ ਕਲਰ ਮਿਲ ਜਾਂਦੇ। ਆਹ ਦੀ 32 ਰੁਪਏ ਫੁੱਟ ਤੋਂ ਸਟਾਰਟ ਹੈ।
32 ਰੁਪਏ ਫੁੱਟ ਤੋਂ ਸਟਾਰਟ ਆ।
32 ਰੁਪਏ ਫੁੱਟ ਤੋਂ।
ਤੇ ਗਾਰੰਟੀ ਵਾਰੰਟੀ ਇਹਦੀ ਕਿੰਨੀ ਕੁ?
ਗਾਰੰਟੀ ਫੁੱਲ ਹੈ। ਤੇ ਦੂਜੇ ਨੰਬਰ ਤੇ ਇਹ ਹੈ ਵੀ ਇਹ ਸੇਰਾਮਿਕ ਬੋਡੀ ਨਹੀਂ ਹੈਗੀ ਔਰ 10 mm ਦੀ ਹੈ, ਸੇਰਾਮਿਕ ਬੋਡੀ ਨਹੀਂ ਹੈਗੀ।
ਅੱਛਾ ਜੀ,
ਅੱਜ ਕੱਲ ਮਾਰਕੀਟ ਦੇ ਵਿੱਚ ਕੰਪੀਟੀਸ਼ਨ ਦੇ ਤੌਰ ਤੇ ਸੇਰਾਮਿਕ ਬੋਡੀ ਵੇਚੀ ਜਾ ਰਹੀ ਹੈ।
ਅੱਛਾ ਜੀ, ਉਹਦਾ ਕੀ ਫਰਕ ਹੁੰਦਾ?
ਸੇਰਾਮਿਕ ਬੋਡੀ ਇਹ ਹੈ ਵੀ ਉਹ ਭਿਉਣ ਤੋਂ ਬਾਅਦ ਖਰਾਬ ਹੋ ਜਾਂਦੀ ਹੈ ਫਰਸ਼, ਫਲੋਰ ਟਾਇਲ ਹੀ ਨਹੀਂ ਹੈਗੀ ਉਹ। ਜਿਹੜੀ ਕਾਮਯਾਬ ਹੈ ਉਹ ਵਿਟਰੀਫਾਈਡ ਬੋਡੀ ਹੈ, ਪ੍ਰੋਪਰ 100% ਵਿਟਰੀਫਾਈਡ ਬੋਡੀ ਮਿਲੂਗੀ ਤੁਹਾਨੂੰ।
ਅੱਛਾ ਅੱਛਾ, ਇਹ ਵਿਟਰੀਫਾਈਡ ਬਾਡੀ ਆ, ਮਤਲਬ ਰੇਟ ਘੱਟ ਕਰਨ ਦੇ ਚੱਕਰ 'ਚ ਲੋਕਾਂ ਨੂੰ ਲੁੱਟੀ ਜਾਂਦੇ ਨੇ ਲੋਕ।
ਹਾਂ ਜੀ, ਰੇਟ ਘੱਟ ਕਰ ਕੰਪੀਟੀਸ਼ਨ ਦੇ ਚੱਕਰਾਂ ਦੇ ਵਿੱਚ ਸੇਰਾਮਿਕ ਬੋਡੀ ਵੇਚੀ ਜਾ ਰਹੇ ਨੇ।
ਹਾਂ, ਸੈਰਾਮਿਕ ਮਤਲਬ ਇਹ ਪ੍ਰੋਪਰ ਦੇਖੋ ਦੋਸਤੋ, ਇਹ ਫਲੋਰ ਟਾਈਲ ਆ ਨਾ, ਇਹ ਤੇ ਜੋ ਮਰਜ਼ੀ ਕਰੀ ਚੱਲਿਓ, ਜਿਵੇਂ ਮਰਜ਼ੀ ਹੋਈ ਚੱਲੇ, ਇਹਨੂੰ ਕੁਝ ਨਹੀਂ ਹੁੰਦਾ।
ਹਾਂਜੀ,
ਔਰ ਇਹਦੀ ਚਮਕ ਆ ਜਿਹੜੀ ਇਸ ਤਰ੍ਹਾਂ ਦੀ ਹੀ ਰਹੂਗੀ।
ਨਹੀਂ ਨਹੀਂ ਨਹੀਂ, ਐਸੇ ਨਹੀਂ ਰਹੇਗੀ।
ਠੀਕ ਹੈ,
ਫਲੋਰ ਟਾਇਲ ਦੇ ਵਿੱਚ ਕੋਈ ਵੀ ਟਾਇਲ ਐਸੀ ਨਹੀਂ ਹੈਗੀ ਜਿਹੜੀ ਫਲੋਰ ਟਾਇਲ ਹੈ ਵੀ ਉਹ ਸੇਰਾਮਿਕ ਟਾਇਲ ਕਾਮਯਾਬ ਹੋ ਜਾਵੇ।
ਉਹ ਤਾਂ ਆਬਵੀਅਸਲੀ ਆ, ਉਹ ਤਾਂ ਘਸ ਜਾਣੀ ਆ।
ਹਾਂ, ਔਰ ਇਹਦੇ ਵਿੱਚ 8 mm ਸੇਲ ਕਰੀ ਜਾ ਰਹੇ ਨੇ ਸਾਡੇ ਮਲੇ ਲੋਕਲ ਦੇ ਉਰੇ ਕਸਟਮਰ ਦੁਕਾਨਦਾਰ ਵੀ ਨੇ, 8 mm ਸੇਲ ਕਰ ਰਹੇ ਨੇ ਔਰ ਦੂਜੇ ਨੰਬਰ ਦੇ ਵਿੱਚ ਸੇਰਾਮਿਕ ਬੋਡੀ ਸੇਲ ਕਰ ਰਹੇ ਨੇ।
ਅੱਛਾ ਜੀ, ਅੱਛਾ, ਮਤਲਬ 8 mm ਆਪਣੇ ਲਈ ਕਿੰਨੀ ਆ?
ਆਪਣੀ 10 mm ਪ੍ਰੋਪਰ ਮਿਲੂਗੀ।
10 mm, ਮਤਲਬ ਉਹ ਇਹਨੂੰ ਕੁਝ ਵੀ ਨਹੀਂ ਹੁੰਦਾ।
ਹਾਂਜੀ, ਨਹੀਂ ਕੁਝ ਨਹੀਂ ਹੋਏਗਾ।
ਤੇ ਬਾਕੀ ਡਿਜ਼ਾਈਨ ਦਿਖਾ ਦਿਓ ਬਾਈ।
ਡਿਜ਼ਾਈਨ ਸਾਰੇ ਕਲਰ ਮਿਲ ਜਾਣਗੇ।
ਦੇਖੋ ਜੀ,
ਇਹਦੇ ਚ ਦੋ ਚਾਰ ਕਲਰ ਐਸੇ ਨੇ ਜਿਹੜੇ ਸੁਪਰ ਹਾਈ ਗਲੋਸ ਨੇ, ਉਹਨਾਂ ਦੇ ਰੇਟ ਦਾ ਡਿਸਟੈਂਸ ਹੈ, ਬਾਕੀ ਸਾਰੇ ਰੇਟ ਇੱਕੋ ਹੀ ਨੇ।
ਠੀਕ ਹੈ, ਸਾਰੇ ਰੇਟ ਇੱਕੋ ਹੀ ਨੇ। ਤੇ ਬਾਈ ਉਹਨਾਂ ਦਾ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਚੀਜ਼ ਤੁਹਾਨੂੰ ਕਹਿਤੀ ਉਹੀ ਚੀਜ਼ ਮਿਲੂਗੀ, ਇਹ ਨਹੀਂ ਹੈਗਾ ਵੀ ਵੀਡੀਓ 'ਚ ਕੁਝ ਹੋਰ ਕਹਿਤਾ, ਅੱਗੇ ਤੁਹਾਨੂੰ ਕੁਝ ਹੋਰ ਕਹਿਤਾ। ਤੇ ਦੇਖੋ ਕਲਰ ਦੇਖੋ, ਲਾਈਟ ਡਾਰਕ, ਜਿਸ ਤਰ੍ਹਾਂ ਦੀ ਤੁਹਾਡੀ ਚੋਇਸ ਆ ਤੁਹਾਨੂੰ ਉੱਥੋਂ ਮਿਲ ਜਾਊਗੀ।
ਬਈ ਲੋਕ ਕਿਸ ਤਰ੍ਹਾਂ ਦੀ ਜ਼ਿਆਦਾਤਰ 2x4 ਨੂੰ ਪਸੰਦ ਕਰਦੇ ਨੇ ਲਵਾਉਣ 'ਚ?
ਦੇਖੋ, ਕਸਟਮਰ ਦਾ ਆਪਣਾ ਆਪਣਾ ਵਿਊ ਹੁੰਦਾ ਹੈ।
ਠੀਕ ਹੈ ਜੀ।
ਕਸਟਮਰ ਕੋਈ 2x4 ਨੂੰ, 2x2 ਨੂੰ, ਪਰ ਕਸਟਮਰ 2x4 ਨੂੰ ਜ਼ਿਆਦਾ ਅਫੋਰਡ ਕਿਉਂ ਕਰ ਰਿਹਾ ਹੈ? ਕਿਉਂਕਿ ਅਸੀਂ 2x2 ਦਾ ਰੇਟ ਹੀ ਦੇ ਰਹੇ ਹਾਂ। 2x4 ਦੇ ਵਿੱਚ ਵੀ ਸਾਡੇ ਲਈ ਬਹੁਤ ਜ਼ਿਆਦਾ ਕੁਆਂਟੀਟੀ ਹੈ, ਫੁੱਲ ਸਟਾਕ ਹੈ।
ਠੀਕ ਹੈ ਜੀ।
ਦੁਕਾਨਦਾਰ ਮਾਲ ਲਿਖ ਕੇ ਰੱਖ ਲੈਂਦੇ ਨੇ, ਮਾਲ ਹੁੰਦਾ ਨਹੀਂ ਉਹਨਾਂ ਲਈ ਸਟਾਕ, ਉਹਦਾ ਕੀ ਫਾਇਦਾ ਮਾਲ ਦਾ? ਕਸਟਮਰ ਹਰ ਵਾਰ ਪਰੇਸ਼ਾਨ ਹੋਈ ਜਾ ਰਿਹਾ। ਸੈਰਾਮਿਕ ਬੋਡੀ ਦੇਈ ਜਾਂਦੇ ਨੇ, ਘੱਟ ਐਮਐਮ ਦੇ। ਦਾਅਵਾ ਕਰਦੇ ਆ ਕਿ ਸਾਡੀ ਟਾਇਲ ਦੇ ਵਿੱਚ ਕੋਈ ਫਰਕ ਦਿਖਾ ਦੇਵੇ।
ਮਤਲਬ ਜਿਹੜੀ ਗੱਲ ਹੈਗੀ ਆ,
ਫੁੱਲ ਗਾਰੰਟੀ। ਜਿਹੜੀ ਗੱਲ ਸਾਨੇ 8 ਸਾਲ ਪਹਿਲਾਂ ਵੀਡੀਓ ਵਿੱਚ ਪਾਈ ਸੀ, ਉਹ ਵੀ ਅੱਜ ਉਹੀ ਹੈ।
ਮਤਲਬ ਕੁਝ ਨਹੀਂ ਬਦਲਿਆ ਹਨਾ।
ਨਹੀਂ, ਕੁਝ ਨਹੀਂ ਬਦਲਿਆ, ਉਹੀ ਰਹੂਗਾ।
ਮਤਲਬ ਬਾਈ ਉਹਨਾਂ ਦੀ ਇਹ ਗੱਲ ਸਾਨੂੰ ਵੈਸੇ ਵੀ ਬਹੁਤ ਵਧੀਆ ਲੱਗਦੀ ਹੈ ਕਿ ਇਹ ਕਹਿੰਦੇ ਵੀ ਸਾਨੂੰ ਜਿਹੜਾ ਹੈਗਾ ਫਾਇਦਾ, ਦੋ ਪੈਸੇ ਘੱਟ ਕਮਾ ਲਾਂਗੇ ਪਰ ਕਸਟਮਰ ਨਾਲ ਧੋਖਾ ਨਹੀਂ ਕਰਨਾ।
ਆਪਣੀ ਧੋਖਾ ਕਰਨ ਵਾਲਾ ਕੰਮ ਹੀ ਨਹੀਂ ਕਰਨਾ, ਕਿਉਂਕਿ ਜੈਨੂਅਨ ਕਸਟਮਰ ਆਪਣੇ ਪਤਾ ਕਿਸ ਤਰ੍ਹਾਂ ਪੈਸੇ ਲਾ ਰਿਹਾ, ਕਿਸ ਤਰ੍ਹਾਂ ਨਹੀਂ ਲਾ ਰਿਹਾ।
ਹੂੰ ਹੂੰ ਉਹੀ ਚੀਜ਼ ਮਿਲੂਗੀ।
ਜਿਹੜਾ ਚੀਜ਼ ਦਾ ਪੈਸਾ ਲਾ ਰਿਹਾ, ਉਹਨੂੰ ਉਹੀ ਚੀਜ਼ ਕੰਪਲੀਟ ਦਿੱਤੀ ਜਾਵੇ ਵਾਲੇ ਨੂੰ।
ਤੇ ਕਿੱਥੋਂ ਕਿੱਥੋਂ ਕੁ ਬਾਈ ਆਪਣੇ ਕੋਲੇ ਲੋਕ ਨੇ ਜਿਹੜੇ ਟਾਈਲਾਂ ਖਰੀਦਣ ਆਉਂਦੇ ਨੇ?
ਵੀਰੇ, ਪਹਿਲਾਂ ਤਾਂ ਪੂਰਾ ਡਿਸਟ੍ਰਿਕਟ ਸੰਗਰੂਰ ਤੋਂ ਮਾਲ ਕਵਰ ਕਰ ਰਹੇ ਤੇ ਹੁਣ ਪੂਰਾ ਪੰਜਾਬ ਆਉਣ ਲੱਗ ਗਿਆ ਮਤਲਬ।
ਪੰਜਾਬ ਆਉਣ ਲੱਗ ਗਿਆ। ਮਤਲਬ ਇਹਨਾਂ ਦੀ ਡੀਲਿੰਗ ਕਰਕੇ ਤੇ ਲੋਕ ਇਹਨਾਂ ਨੂੰ ਪਸੰਦ, ਕਿਉਂਕਿ ਜਿਹੜਾ ਇੱਕ ਵਾਰੀ ਬੰਦਾ ਲੈ ਜਾਂਦਾ ਯਾਰ, ਉਹ ਅਗਲਾ 10 ਨੂੰ ਦੱਸਦਾ ਵੀ ਉੱਥੋਂ ਲੈ ਕੇ ਆਓ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਬਹੁਤੀ ਵੱਡੀ ਖੁਸ਼ੀ ਦੀ ਗੱਲ ਆਪਣੇ ਲਈ ਕਿ ਆਪਣੇ ਮਲੇਰਕੋਟਲੇ 'ਚ ਸ਼ਾਪ ਹੈ ਜਿੱਥੇ ਆਪਣਾ ਫਾਇਦਾ ਵੀ ਹੁੰਦਾ ਤੇ ਮਾਲ ਵੀ ਵਧੀਆ ਮਿਲਦਾ। ਤੇ 2x2 ਦੇਖ ਲਈਏ ਫਿਰ ਆਪਾਂ।
ਹਾਂਜੀ ਹਾਂਜੀ 2x2 ਦੇਖੋ, ਫੁੱਲ ਪਈ ਹੈ।
ਇਹ
ਇਹਦੇ ਚ ਕਜਾਰੀਆ ਦਾ ਮਾਲ ਮਿਲ ਜੂਗਾ ਆਪਣੇ ਲਵੇ।
ਠੀਕ ਹੈ ਜੀ, ਕਜਾਰੀਆ ਦਾ ਮਾਲ ਪਿਆ।
ਇਹਦੇ ਚ ਫੁੱਲ ਬੋਡੀ ਮਿਲ ਜੂਗੀ।
ਥੋੜਾ ਥੋੜਾ ਸਾਨੂੰ ਦੱਸੀ ਜਾਵੇ, ਜਿਵੇਂ ਫੁੱਲ ਬੋਡੀ ਮਤਲਬ ਸਾਰੀ ਇੱਕੋ ਤਰ੍ਹਾਂ ਦੀ ਟਾਈਲ ਹਨਾ।
ਹਾਂ, ਫੁੱਲ ਬੋਡੀ ਮਿਲ ਜੂਗੀ। ਇਹ ਚ 2x2 GVT ਮਿਲ ਜੂਗੀ।
ਠੀਕ, ਇਹ ਜੀਪੀਟੀ ਕੀ ਹੁੰਦਾ ਇਹਦੇ ਬਾਰੇ ਦੱਸ ਦਿਓ।
ਜੀਬੀਟੀ ਗਲਾਸ ਵਿਟਰੀਫਾਈਡ ਹੁੰਦੀ ਹੈ।
ਠੀਕ, ਉੱਪਰ ਦੇਖੋ ਜਿਵੇਂ ਵੁਡਨ ਨੇ ਅੱਜ ਕੱਲ ਹਨਾ, ਪਹਿਲਾਂ ਵੁਡਨ ਫਲੋਰ ਲਵਾਉਂਦੇ ਸੀ, ਹੁਣ ਟਾਈਲਾਂ ਹੀ ਚੱਲਣ ਲੱਗ ਗਈਆਂ, ਪਰ ਪਤਾ ਹੀ ਨਹੀਂ ਲੱਗਣਾ ਵੀ ਇਹ ਟਾਈਲ ਲਾਈ ਹੋਈ ਹੈ ਕਿ ਵੁੱਡ ਲਾਈ ਹੋਈ ਹੈ।
ਹਾਂਜੀ ਹਾਂਜੀ
ਉਸ ਤੋਂ ਬਾਅਦ ਬਾਕੀ ਅੱਗੇ ਡਿਜ਼ਾਈਨ ਦੇਖੋ, ਮਾਰੋ ਨਿਗਾਹ, ਮਤਲਬ ਜਿਹੜੀ ਤੁਹਾਡੀ ਚੋਇਸ ਹੈ ਤੁਹਾਨੂੰ ਇੱਥੋਂ ਮਿਲ ਜਾਣੀ ਹੈ।
ਹਾਂਜੀ ਹਾਂਜੀ
ਆਹ ਦੇਖੋ, ਜਿਵੇਂ ਆਪਾਂ ਪਹਿਲਾਂ ਪੱਥਰ ਲਾਉਂਦੇ ਹੁੰਦੇ ਸੀ ਹਨਾ ਜੋੜ ਜੋੜ ਕੇ, ਤੇ ਉਹ ਚੀਜ਼ ਆ ਗਈ। ਤੇ ਰੇਟ ਇਹਦਾ ਕੀ ਹੈ? ਇਹਦਾ ਵੀ ਉਹੀ ਰੇਟ ਆ ਜਾਂ
ਇਹਦਾ ਅੱਜ ਦਾ ਰੇਟ ਜਿਹੜਾ ਹੈ 25 ਰੁਪਏ ਫੁੱਟ ਹੈ, 25।
ਮਤਲਬ 25 ਰੁਪਏ ਫੁੱਟ ਦੇ ਵਿੱਚ, 25 ਰੁਪਏ ਸਕੁਅਰ ਫੁੱਟ ਦੇ ਵਿੱਚ ਪੈ ਰਹੀ ਹੈ।
25 ਰੁਪਏ ਸਕੁਅਰ ਫੁੱਟ। ਹਾਂਜੀ
ਤੇ ਰੇਟ ਆਪ ਹੀ ਚੈੱਕ ਕਰੀ ਚੱਲਿਓ, ਮਤਲਬ ਤੁਹਾਨੂੰ ਹੋਰ ਕਿਤੇ ਜਾ ਕੇ ਪੁੱਛਣ ਦੀ ਵੀ ਲੋੜ ਨਹੀਂ ਪੈਣੀ, ਕਿਉਂਕਿ ਆਹ ਰੇਟ ਤੁਹਾਨੂੰ ਕਿਤੋਂ ਨਹੀਂ ਮਿਲਣਾ।
ਹਾਂਜੀ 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 ਅਗਰ ਕੋਈ ਸਾਡਾ ਰੇਟ ਅਪਡੇਟ ਹੋਊਗਾ, ਅਸੀਂ ਵਧਾਵਾਂਗੇ ਤਾਂ ਨੈਕਸਟ ਵੀਡੀਓ ਵਿੱਚ ਅਸੀਂ ਅਪਡੇਟ ਕਰਾਂਗੇ। ਜਦ ਤੱਕ ਸਾਡੀ ਨੈਕਸਟ ਵੀਡੀਓ ਨਹੀਂ ਆਊਗੀ, ਅਸੀਂ ਰੇਟ ਇਹੀ ਰੱਖਾਂਗੇ।
ਅੱਛਾ ਜੀ, ਮਤਲਬ ਇਹੀ ਰੱਖਾਂਗੇ, ਮਤਲਬ
ਚਾਹੇ ਸਾਡੀ ਸਾਲ ਚੱਲੇ ਵੀਡੀਓ, ਚਾਹੇ ਅਸੀਂ 6 ਮਹੀਨੇ ਚਲਾਈਏ, ਇਹੀ ਰੇਟ ਇਹੀ ਰੱਖੇ ਜਾਣਗੇ।
ਰੇਟ ਇਹੀ ਰੱਖੇ ਜਾਣਗੇ,
ਔਰ ਜੋ ਲੋਕਾਂ ਨਾਲ, ਭੈਣ ਭਰਾਵਾਂ ਨਾਲ ਕਮਿਟਮੈਂਟ ਕੀਤੀ ਜਾਊਗੀ, ਉਹ ਪੂਰੀ ਕੀਤੀ ਜਾਊਗੀ।
ਪੂਰੀ ਕੀਤੀ ਜਾਊਗੀ।
ਹਾਂਜੀ
ਤੇ ਆਪਾਂ ਨੇ ਹੁਣ ਬਾਈ 2x2 ਵੀ ਦੇਖ ਲਈ, 2x4 ਵੀ ਦੇਖ ਲਈ, ਹੁਣ ਆਪਾਂ ਅੱਗੇ ਚੱਲਦੇ ਆਂ।
ਹਾਂਜੀ
ਆਜੋ ਬਾਈ ਅੱਗੇ ਚੱਲਦੇ ਆਂ। ਜਿਵੇਂ ਆਹ ਜਿਹੜੀ 16x16 ਇਹ
ਹਾਂਜੀ
ਦੇਖੋ ਜੀ, ਇਹਦੇ ਵਿੱਚ ਵੀ ਪਹਿਲਾਂ ਕਲਰ ਕੰਬੀਨੇਸ਼ਨ ਦੇਖੋ ਕਿੱਡੇ ਸੋਹਣੇ ਨੇ ਹਨਾ, ਪੂਰਾ ਐਨ ਕੰਬੀਨੇਸ਼ਨ ਇਹਨਾਂ ਬਣਾ ਕੇ ਲਾਇਆ ਹੋਇਆ।
ਹਾਂਜੀ
ਤੇ ਇਹਦਾ ਕੀ ਪ੍ਰਾਈਸ ਆ ਬਾਈ?
ਇਹਦਾ ਪ੍ਰਾਈਸ 270 ਰੁਪਏ ਅੱਜ ਦਾ ਰੇਟ ਹੈ।
ਮਤਲਬ ਡੱਬੇ 'ਚ ਜਿਹ 'ਚ 9 ਫੁੱਟ ਦਾ ਮਾਲ।
9 ਫੁੱਟ 9 ਫੁੱਟ ਸਕੁਅਰ ਫੁੱਟ ਹੁੰਦਾ ਹੈ। ਪਰ ਇਹਦੇ ਵਿੱਚ ਅੱਜ ਦੇ ਟਾਈਮ 'ਚ ਅਗਰ ਟਾਇਲ ਇੰਡਸਟਰੀ ਵਿੱਚ ਗੱਲ ਕੀਤੀ ਜਾਵੇ ਤਾਂ ਸਾਰਿਆਂ ਨਾਲੋਂ ਬੜਾ ਘਪਲਾ ਇਹਦੇ ਵਿੱਚ ਕੀਤਾ ਜਾਂਦਾ ਹੈ।
ਠੀਕ ਹੈ ਜੀ। ਅੱਛਾ ਜੀ,
ਹਾਂਜੀ, ਸਾਰਿਆਂ ਨਾਲੋਂ ਬੜਾ ਘਪਲਾ, ਕਿਉਂਕਿ ਇਹ ਉੱਪਰ ਸਾਰਿਆਂ ਨਾਲੋਂ ਛੱਤ ਤੇ ਲਗਾਈ ਜਾਂਦੀ ਹੈ।
ਹਾਂ ਹਾਂ ਹਾਂ,
ਇਹਦੇ ਵਿੱਚ ਜਿਹੜੀ ਛੱਤ ਦੇ ਉੱਪਰ ਟਾਇਲ ਲਾਉਣੀ ਹੈ ਆਪਾਂ ਨੇ, ਇਹ 'ਚ ਸੈਰਾਮਿਕ ਬੋਡੀ ਵੇਚੀ ਜਾਂਦੇ ਨੇ।
ਠੀਕ ਹੈ। ਇਹਦੇ ਵਿੱਚ ਵੀ ਓਏ ਠੀਕ ਹੈ,
ਹਾਂਜੀ, ਇਹਦੇ ਵਿੱਚ ਵੀ ਇਹਦਾ ਜਿਹੜਾ weight ਹੈ, ਸੈਰਾਮਿਕ ਬੋਡੀ ਦਾ weight ਹੈ 16, 15.5, 16 ਕਿਲੋ weight ਆਉਂਦਾ।
ਇੱਕ ਪੂਰੇ ਡੱਬੇ ਦਾ।
240 50 ਰੁਪਏ ਡੱਬਾ ਸੇਲ ਕਰੀ ਜਾਂਦੇ ਨੇ। ਕਸਟਮਰ ਕਹਿੰਦਾ ਘੱਟ ਰੇਟ ਹੈ ਵੀ ਸੇਲ ਕਰੀ ਵਧੀਆ ਵਿਕੀ ਜਾਂਦੀ ਹੈ, ਆਪਣੀ ਦੁਕਾਨਦਾਰ ਇਹ ਚਾਹੁੰਦਾ ਵਿਕੀ ਜਾਂਦਾ ਮਾਲ, ਪਰ ਕਸਟਮਰ ਨੂੰ ਇਹ ਨਹੀਂ ਪਤਾ ਵੀ ਅਸੀਂ ਅਗਰ ਛੱਤ ਦੇ ਉੱਪਰ ਮਾਲ ਇਹ ਲਗਾ ਦਾਂਗੇ ਨਾ, ਤਾਂ ਸਾਨੂੰ ਬਾਅਦ ਵਿੱਚ ਡਿਸੀਜਨ ਕੀ ਨਿਕਲਣਾ।
ਠੀਕ ਹੈ। ਹੂੰ ਹੂੰ ਹੂੰ
ਡਾਊਨ ਸੀਲਿੰਗਾਂ ਹੁੰਦੀਆਂ ਨੇ, ਲੱਖਾਂ ਕਰੋੜਾਂ ਰੁਪਏ ਲੱਗਦਾ ਕੋਠੀਆਂ ਦੇ ਵਿੱਚ।
ਸੇਰਾਮਿਕ ਬੋਡੀ ਲਾਤੀ, ਉਹ ਪਾਣੀ ਅਬਜ਼ਰਵ ਕਰੂਗੀ, ਖਿੱਚੂਗੀ, ਥੱਲੇ ਸਿੱਲ ਆਊਗੀ।
ਮਤਲਬ ਇਹ ਉਹ ਜਿਹੜੀ ਸੈਰਾਮਿਕ ਬਾਡੀ ਹੁੰਦੀ ਆ, ਉਹ ਟੁੱਟ ਜਾਂਦੀ ਆ ਬਾਅਦ ਚੋਂ, ਕਰੈਕ ਹੋ ਜਾਂਦੀ ਆ, ਉਹਦੇ 'ਚ ਸਿੱਲ ਆ ਜਾਂਦੀ ਆ।
ਟੁੱਟ ਵੀ ਜਾਂਦੀ ਹੈ, ਕੱਚੀ ਹੁੰਦੀ ਹੈ, ਸਿੱਲ ਹੁੰਦੀ ਹੈ ਇਹਦੇ ਵਿੱਚ।
ਠੀਕ ਹੈ, ਓਕੇ।
ਸਾਡੀ ਟਾਇਲ ਵੀਰੇ ਇਦਾਂ ਕੋਈ ਹੈ ਨਹੀਂ, ਜਿਹਨੂੰ ਮਾਰੀ ਚੈੱਕ ਕਰਵਾਈ ਜਾਵੇ। ਵਿਟਰੀਫਾਈਡ ਇਹਦਾ 18.5 ਕਿਲੋ, 18 ਕਿਲੋ ਪਲੱਸ 18.5 ਕਿਲੋ weight ਹੁੰਦਾ ਔਰ 100% ਇਹ ਵਿਟਰੀਫਾਈਡ ਹੈ।
ਇਹਦਾ ਫਿਰ weight ਕਿੰਨਾ ਹੁੰਦਾ? ਅੱਛਾ ਜੀ, ਇਹ ਵਿਟਰੀਫਾਈਡ ਟਾਇਲ ਹੈ।
ਹਾਂਜੀ,
ਦੋਸਤੋ, ਵਧੀਆ ਸਾਨੂੰ ਜਾਣਕਾਰੀ ਦਿੱਤੀ ਆ। ਜਿਹੜੀ ਆ ਹੁੰਦੀ ਆ, ਇਹ ਹੁੰਦੀ ਆ ਸਿਰਾਮਿਕ ਬਾਡੀ ਨਾ, ਜਿਹੜੀ ਕੰਧਾਂ ਤੇ ਲੱਗਦੀ ਆ।
ਇਹ ਸੇਰਾਮਿਕ ਬੋਡੀ ਹੁੰਦੀ ਹੈ। ਹਾਂਜੀ, ਕੰਧਾਂ ਦਾ।
ਅਗਰ ਤੁਸੀਂ ਫਲੋਰ ਵਾਸਤੇ, ਚਾਹੇ ਛੱਤ ਵਾਸਤੇ, ਚਾਹੇ ਘਰ ਦੇ ਫਲੋਰ ਵਾਸਤੇ ਉਹ ਲਾਉਣੇ ਹੋ, ਤਾਂ ਥੋੜੇ ਟਾਈਮ ਬਾਅਦ ਤਿੜ ਵੀ ਜਾਂਦੀ ਆ ਤੇ ਤੁਹਾਡਾ ਡਬਲ ਖਰਚਾ ਹੋ ਜਾਂਦਾ, ਡਬਲ ਕੀ ਟ੍ਰਿਪਲ ਹੋ ਜਾਂਦਾ,
ਹਾਂਜੀ, ਟ੍ਰਿਪਲ ਖਰਚੇ ਦਾ ਨਹੀਂ, ਲੋਕਾਂ ਦਾ ਵਿਸ਼ਵਾਸ ਖਤਮ ਕੀਤਾ ਜਾਂਦਾ, ਲੋਕਾਂ ਦਾ ਨਾਲ ਧੋਖਾਧੜੀ ਕੀਤੀ ਜਾਂਦੀ ਹੈ।
ਵਿਸ਼ਵਾਸ ਖਤਮ ਹੋ ਜਾਂਦਾ, ਧੋਖਾ ਦਾ ਮਤਲਬ
ਅੱਜ ਸਾਰੇ ਮਲੇਰਕੋਟਲੇ ਦੇ ਵਿੱਚ ਕਿੱਥੇ ਲਾ ਲਓ, ਮਲੇਰਕੋਟਲਾ ਲਾ ਲਓ, ਪੰਜਾਬ ਲਾ ਲਓ, ਦੁਕਾਨਦਾਰਾਂ ਨੂੰ ਕੋਈ ਮਤਲਬ ਨਹੀਂ, ਸਿਰਫ ਮਾਲ ਵੇਚਣ ਤੱਕ ਮਤਲਬ ਹੈ।
ਹੂੰ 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 ਮਾਲ ਵੇਚਣ ਤੱਕ ਮਤਲਬ।
ਆਹ ਮਾਲ ਵੇਚਣਾ, ਮਾਲ ਹੀ ਵੇਚਣਾ, ਹੋਰ ਕੁਝ ਨਹੀਂ ਹੈਗਾ।
ਜਿਵੇਂ ਪਿਛਲੀ ਵੀਡੀਓ 'ਚ ਬਾਈ ਉਹਨਾਂ ਨੇ ਕਿਹਾ ਸੀਗਾ ਵੀ ਪੂਰੀ ਉਮਰ ਦੀ ਗਾਰੰਟੀ ਆ, ਤਾਂ ਹੀ ਐਡੇ ਐਡੇ ਦਾਅਵੇ ਬਾਈ ਉਹਨੀ ਕਰਦੇ ਨੇ।
ਹਾਂਜੀ
ਤੇ ਬਾਕੀ ਆ ਦੇਖੋ ਅਗਲੇ ਡਿਜ਼ਾਈਨ ਆ ਗਏ ਜਿਹੜੇ ਆਪਾਂ ਇੰਡੋਰ ਲਾਉਣੇ ਆ ਬਾਈ ਹਨਾ, ਰੂਮਸ ਦੇ ਵਿੱਚ ਲੱਗਦੇ ਨੇ ਇਹ।
ਹਾਂਜੀ ਹਾਂਜੀ,
ਤੇ ਇਹਦੇ ਵਿੱਚ ਫਿਰ ਕਿਵੇਂ ਹੁੰਦਾ ਆਪਣਾ, ਕੀ ਹਿਸਾਬ ਕਿਤਾਬ ਹੁੰਦਾ ਜੀ?
ਇਹ ਰੂਮ ਦੇ ਵਿੱਚ ਵੀ ਲੱਗ ਜਾਂਦੇ ਨੇ, ਵਾਸ਼ਰੂਮ 'ਚ ਵੀ ਲੱਗ ਜਾਂਦੇ ਨੇ, ਦੀਵਾਰ ਆਲ ਓਵਰ ਦੀਵਾਰਾਂ ਤੇ ਟਾਇਲ ਲੱਗ ਜਾਂਦੀ ਹੈ, ਜਿੱਥੇ ਮਰਜ਼ੀ ਲਗਾ ਸਕਦੇ ਆਪਾਂ।
ਠੀਕ ਹੈ, ਠੀਕ ਹੈ ਜੀ। ਮਤਲਬ ਇਹਦੇ ਵਿੱਚ ਦੇਖੋ ਇਹਨਾਂ ਨੇ ਬਾਈ ਨੇ ਡਿਜ਼ਾਈਨ ਵੀ ਬਹੁਤ ਸੋਹਣੇ ਸੋਹਣੇ ਬਣਾ ਕੇ ਲਾਏ ਹੋਏ ਨੇ, ਤੇ ਜੋੜ ਦਾ ਵੱਡੀ ਗੱਲ ਆ ਵੀ ਜੋੜ ਦਾ ਨਹੀਂ ਪਤਾ ਲੱਗਦਾ ਇਹਦੇ ਵਿੱਚ।
ਹਾਂਜੀ, ਨਹੀਂ ਨਹੀਂ ਵੀਰੇ, ਜੋੜ ਦਾ ਪਤਾ ਕਿਉਂ ਨਹੀਂ ਪਤਾ ਲੱਗਦਾ ਹੈਗਾ? ਇਹਦਾ ਇੱਕ ਤਾਂ ਡੱਬੇ ਦਾ weight ਬਹੁਤ ਜ਼ਿਆਦਾ ਹੈ, ਡੱਬੇ ਦਾ weight ਵੀ ਪਲੱਸ ਹੈ, 100% ਡੱਬੇ ਦੇ ਉੱਪਰ ਨਾ ਮੋਹਰ ਲੱਗੀ ਹੋਈ ਹੈ, 100% ਵਾਟਰਪ੍ਰੂਫ ਟਾਇਲ ਹੈ ਇਹ, 100% ਵਾਟਰਪ੍ਰੂਫ ਟਾਇਲ ਹੈ, ਡੱਬੇ ਦਾ weight ਵੀ ਜ਼ਿਆਦਾ ਹੈ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਇਹਦੀ ਵੀ ਕੁਆਲਿਟੀ ਜਿਹੜੀ ਆਮ ਨਾਲੋਂ ਫਰਕ ਹੋਊਗਾ ਨਾ।
ਹਾਂਜੀ ਹਾਂਜੀ, 100% ਵਾਟਰਪ੍ਰੂਫ ਟਾਇਲ ਆਊਗੀ।
ਦੇਖੋ ਡਿਜ਼ਾਈਨ ਦੇਖੀ ਚੱਲੋ, ਮਤਲਬ ਇਹਦਾ weight ਵੱਧ ਹੁੰਦਾ, ਜੇ ਵਾਟਰਪ੍ਰੂਫ ਨਹੀਂ ਹੁੰਦੀ ਉਹਦਾ ਕੀ ਫਰਕ ਹੋ ਜਾਂਦਾ ਬਈ?
ਹਾਂਜੀ, ਉਹਦਾ ਵਾਟਰਪ੍ਰੂਫ ਕਲਰ ਚੇਂਜ ਹੋ ਜਾਂਦਾ ਹੈ।
ਅੱਛਾ, ਕੁਝ ਟਾਈਮ ਬਾਅਦ ਉਹਦਾ ਕਲਰ ਆ ਜਿਹੜਾ ਉਹ ਚੇਂਜ ਹੋ ਜਾਂਦਾ।
ਹਾਂਜੀ ਹਾਂਜੀ, ਕੁਛ ਦਾ ਕਿਹੜੀਆਂ ਜਿਵੇਂ ਨਾਨ ਵਾਟਰਪ੍ਰੂਫ ਹੁੰਦੀਆਂ ਨੇ, ਉਹਦਾ ਲਾਉਣ ਸਾਰੀ ਕਲਰ ਚੇਂਜ ਹੋ ਜਾਂਦਾ। ਕਿਹੜੀਆਂ ਸੈਮੀ ਹੁੰਦੀਆਂ ਨੇ, ਉਹ 2-4 ਸਾਲ 2 ਸਾਲ ਲੰਘਦੇ ਨੇ, ਉਹਦਾ ਫਿਰ ਕਲਰ ਚੇਂਜ ਹੋ ਜਾਂਦਾ।
ਅੱਛਾ ਜਿਵੇਂ, ਠੀਕ ਹੈ ਜੀ, ਮਤਲਬ
ਪਰ ਜਿਹੜੀ 100% ਵਾਟਰਪ੍ਰੂਫ ਟਾਇਲ ਹੋਊਗੀ, ਉਹ ਕਦੇ ਖਰਾਬ ਨਹੀਂ ਹੋਊਗੀ।
ਇਹਦਾ ਵੀ weight ਜਿਹੜਾ ਨਾਰਮਲ ਉਹਦੇ ਨਾਲੋਂ ਆਬਵੀਅਸਲੀ ਵੱਧ ਹੋਊ ਕਿਉਂਕਿ।
ਹਾਂਜੀ, ਅੱਜ ਕੱਲ੍ਹ ਇੱਥੇ ਇੱਕ ਹੋਰ ਮਾਰਕੀਟ ਦੇ ਵਿੱਚ ਹੈ, ਚਲੋ ਕੰਪਨੀਆਂ ਬਣਾਉਂਦੀਆਂ ਨੇ ਮਾਲ ਬੈਸਟ ਬਣਾਉਂਦੀਆਂ ਨੇ, ਸਾਰਾ ਕੁਝ ਬੈਸਟ ਕਰਦੀਆਂ ਨੇ, ਪਰ ਲੋਕਾਂ ਨੂੰ ਕਸਟਮਰ ਨੂੰ ਇਹ ਚੀਜ਼ ਦਾ ਪਤਾ ਨਹੀਂ ਲੱਗਦਾ ਹੈਗਾ ਵੀ ਇਹਦੇ 'ਚ ਮਾਲ ਕਿੰਨਾ ਆ ਰਿਹਾ। ਇਹਦੇ 'ਚ ਮਾਲ ਆ ਰਿਹਾ ਜਿਹੜਾ 10 ਫੁੱਟ ਆ ਰਿਹਾ, ਜਿਹੜਾ ਐਸੀ ਮਾਲ ਦੇ ਰਹੇ ਉਹ 10 ਫੁੱਟ ਦੇ ਰਹੇ ਆ, ਪਰ ਬਟ ਇਹਦੇ ਵਿੱਚ ਮਾਰਕੀਟ ਦੇ ਵਿੱਚ ਕੰਪਨੀਆਂ ਬਣਾ ਰਹੀਆਂ 4 ਪੀਸਾਂ ਦੀ ਪੈਕਿੰਗ ਵੀ ਆ ਰਹੀ ਹੈ, ਆਪਣੇ ਲਈ 5 ਪੀਸਾਂ ਦੀ ਪੈਕਿੰਗ ਹੈ।
ਅੱਛਾ ਜੀ, ਅੱਛਾ ਜੀ, ਠੀਕ ਹੈ। ਅੱਛਾ ਜੀ, ਅੱਛਾ ਜੀ।
ਉਹਦੇ 'ਚ 8 ਫੁੱਟ ਮਾਲ ਹੁੰਦਾ, ਕਸਟਮਰ ਕਲੀਅਰ ਨਹੀਂ ਕਰਦਾ, ਡੱਬਾ ਪੁੱਛਦਾ 12 24 ਦਾ ਡੱਬਾ ਕਿੰਨੇ ਦਾ ਜੀ, ਇੰਨੇ ਦਾ ਜੀ, ਕਸਟਮਰ ਨੂੰ ਪਤਾ ਨਹੀਂ ਹੁੰਦਾ।
ਮਤਲਬ ਅਗਰ ਤੁਸੀਂ ਦੋਸਤੋ ਲੈਣ ਜਾਂਦੇ ਹੋ ਟਾਈਲਾਂ ਹਨਾ, ਲੈਣੀਆਂ ਜਿੱਥੋਂ ਮਰਜ਼ੀ ਨੇ, ਉਹ ਤੁਹਾਡੀ ਮਰਜ਼ੀ ਹੈ, ਪਰ ਇੱਕ ਵਾਰੀ ਇਹ ਚੀਜ਼ਾਂ ਜਿਹੜੀਆਂ ਬਾਈ ਦੱਸ ਰਹੇ ਨੇ ਕਨਫਰਮ ਜ਼ਰੂਰ ਕਰ ਲਿਓ ਹਨਾ, ਕਿਉਂਕਿ
ਹਾਂਜੀ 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 ਹਾਂ, ਅਸੀਂ ਤਾਂ ਕਹਿੰਦੇ ਆ ਕਸਟਮਰ ਸਾਡੇ ਲਵੇ ਚੱਲ ਕੇ ਆਵੇ, ਮਾਲ ਜਿੱਥੋਂ ਮਰਜ਼ੀ ਲਵੇ।
ਇੱਕ ਵਾਰੀ ਜਾਣਕਾਰੀ ਜ਼ਰੂਰ ਲੈ ਕੇ ਜਾਇਓ।
ਅਸੀਂ ਕਸਟਮਰ ਨੂੰ ਅਵੇਅਰ ਕਰ ਦਾਂਗੇ, ਸਰ ਅਸੀਂ ਨਹੀਂ ਕਹਿੰਦੇ ਸਾਡੇ ਲਈ ਮਾਲ ਲਵੋ ਕੱਲਾ ਆ ਕੇ, ਅਸੀਂ ਮਾਲ ਨਹੀਂ ਦਿੰਦੇ ਕੱਲਾ, ਮਾਲ ਲੈਣਾ ਮਾਲ ਲਓ, ਤੁਹਾਡੀ ਮਰਜ਼ੀ ਹੈ, ਹਰ ਬੰਦੇ ਦਾ ਆਪਣਾ ਰਾਈਟ ਹੈ, ਜਿਹਨੇ ਪੈਸਾ ਖਰਚਣਾ ਮਾਲ ਆਪਣਾ ਰਾਈਟ ਹੈ ਮਾਲ ਲੈਣ ਦਾ, ਨੁਕਸਾਨ ਨਾ ਹੋਵੇ ਅਸੀਂ ਅਵੇਅਰ ਕਰਾਂਗੇ, ਕਿਉਂਕਿ ਸਾਡੇ ਲਈ ਕੋਈ ਚੌੜਾਚਰੀ ਹੈ ਨਹੀਂ, ਇਸ ਦਾ ਕਲੀਅਰੈਂਸ ਨਾਲ ਮਾਲ ਦਿੰਦੇ ਆ ਜਿਹੜਾ ਦਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਸਹੀ ਗੱਲ ਹੈ। ਬਟ ਬੰਦੇ ਦਾ ਨੁਕਸਾਨ ਨਾ ਹੋਵੇ, ਅਵੇਅਰ ਕਰਾਂਗੇ। ਓਕੇ ਜੀ, ਮਤਲਬ ਜਿਹੜੀ ਗੱਲ ਕਹਤੀ, ਜਿਵੇਂ ਬਾਈ ਉਹਨਾਂ ਨੇ ਦੱਸਿਆ ਵੀ ਆਹ ਜਿਹੜੀਆਂ ਟਾਈਲਾਂ ਨੇ ਹਨਾ, ਇਹਨਾਂ ਕੋਲੇ 10 ਫੁੱਟ ਮਾਲ ਹੋਊਗਾ, ਆਮ 8 ਫੁੱਟ ਆ, ਤੇ ਰੇਟ ਦਾ ਵੀ ਫਿਰ ਉਹਦਾ ਆਬਵੀਅਸਲੀ
ਹਾਂਜੀ, 8 ਫੁੱਟ ਵੀ 8 ਫੁੱਟ ਵੀ ਮਾਲ ਆ ਰਿਹਾ, 10 ਫੁੱਟ ਵੀ ਮਾਲ ਆ ਰਿਹਾ, ਕੰਪਨੀ ਵੱਲੋਂ ਆਪਣੇ ਕੋਲ 10 ਫੁੱਟ ਮਾਲ ਹੈ।
10 ਫੁੱਟ ਵੀ ਆ ਰਿਹਾ, ਮਤਲਬ ਆਪਣੇ ਕੋਲੇ 10 ਫੁੱਟ ਮਿਲੂਗਾ। ਮਤਲਬ ਜਿਹੜੇ ਵੀ ਤੁਹਾਡੀ ਚੋਇਸ ਹੈਗੀ ਆ ਤੁਹਾਨੂੰ ਮਿਲ ਜਾਣੀ ਹੈ ਜੀ ਇੱਥੋਂ।
ਹਾਂਜੀ ਹਾਂਜੀ,
ਕਲਰ ਕੰਬੀਨੇਸ਼ਨ ਲਾ ਲਓ, ਜਿਹੜਾ ਕੁਛ ਮਰਜ਼ੀ ਲਾ ਲਓ, ਤੇ
ਡਿਜ਼ਾਈਨ ਚੇਂਜ ਹੋਣ, ਜਦ ਮਰਜ਼ੀ ਕੰਪਨੀ ਦਾ ਡਿਜ਼ਾਈਨ ਚੇਂਜ ਹੋ ਜਾਣ, ਪਰ ਰੇਟ ਸਾਡਾ ਇੱਕੋ ਹੀ ਰਹੇਗਾ ਔਰ ਫੁੱਲ ਵਾਟਰਪ੍ਰੂਫ ਰਹੇਗਾ, ਕੋਈ ਕਿਸੇ ਨਾਲ ਕੋਈ ਗਲਤ ਨਹੀਂ ਹੋਏਗਾ।
ਰੇਟ ਇੱਕੋ ਹੀ ਰਹੇਗਾ। ਮਤਲਬ ਜਿਹੜਾ ਬਾਈ ਨੇ ਦਾਅਵਾ ਕਰਤਾ ਤਾਂ ਸਮਝ ਲਓ ਉਹ ਚੀਜ਼ ਕਲੀਅਰ ਰਹੂਗੀ ਤੁਹਾਨੂੰ।
ਹਾਂਜੀ,
ਤੇ ਆਹ ਰਸੋਈ ਵਾਲੇ ਡਿਜ਼ਾਈਨ ਲੱਗੇ ਹੋਏ ਨੇ ਵੀਰੇ।
ਇਹ ਕਿਚਨ ਵਾਲੇ ਡਿਜ਼ਾਈਨ ਹੈ ਬ੍ਰਦਰ।
ਠੀਕ ਹੈ ਜੀ, ਇਹ ਵੀ ਦੇਖ ਲਓ ਕਿੰਨੇ ਪਿਆਰੇ ਡਿਜ਼ਾਈਨ ਨੇ ਹਨਾ।
ਹਾਂਜੀ, ਇਹਦੇ ਚ 12 18 ਮਿਲ ਜਾਣਗੇ, 12 24 ਮਿਲ ਜਾਣਗੇ, ਵਾਧੂ ਕੁਆਂਟੀਟੀ ਮਿਲ ਜਾਏਗੀ, ਵਾਧੂ ਡਿਜ਼ਾਈਨ ਮਿਲ ਜਾਣਗੇ।
ਠੀਕ ਹੈ ਜੀ, ਮਤਲਬ ਡਿਜ਼ਾਈਨ ਦੇਖ ਲਓ, ਇਹਦੇ ਵਿੱਚ ਵੀ ਬਹੁਤ ਪਏ ਨੇ।
ਹਾਂਜੀ ਹਾਂਜੀ
ਬਾਕੀ ਆਪਾਂ ਸਾਰੇ ਤਾਂ ਵਿੱਚ ਤਾਂ ਨਹੀਂ ਪੈਂਦੇ ਕਿਉਂਕਿ ਬਹੁਤ ਹਨਾ, ਮਤਲਬ ਵੀਡੀਓ ਵੱਡੀ ਹੋ ਜਾਊਗੀ, ਕਿਉਂਕਿ ਹੋਰ ਵੀ ਤੁਹਾਡੇ ਨਾਲ ਬਹੁਤ ਗੱਲਾਂ ਕਰਨੀਆਂ ਨੇ। ਬਾਈ ਕਹਿੰਦਾ ਵੀ ਆਪਾਂ ਲੋਕਾਂ ਨੂੰ ਅਵੇਅਰ ਕਰਨਾ ਤਾਂ ਕਿ ਲੋਕਾਂ ਦਾ ਜਿਹੜਾ ਨੁਕਸਾਨ ਹੋ ਰਿਹਾ, ਕਿਉਂਕਿ ਪਹਿਲਾਂ ਤਾਂ ਆਪਾਂ ਰੇਟ ਸੁਣ ਕੇ ਚਲੇ ਜਾਂਦੇ ਆ, ਬਾਅਦ ਚੋਂ ਤਾਂ ਪਤਾ ਲੱਗਦਾ ਵੀ ਯਾਰ ਬਹੁਤ ਨੁਕਸਾਨ ਹੋ ਗਿਆ ਹਨਾ, ਉਹ ਚੀਜ਼ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ
ਕਸਟਮਰ ਨੂੰ ਚਾਹੀਦਾ ਹੈ ਇਕੱਲਾ ਰੇਟ 'ਚ ਨਾ ਜਾਵੇ, ਕਸਟਮਰ ਨੂੰ ਚਾਹੀਦਾ ਇਕੱਲਾ ਰੇਟ 'ਚ ਨਾ ਜਾਵੇ, ਕੁਆਲਿਟੀ 'ਚ ਵੀ ਜਾਵੇ, ਕੁਆਲਿਟੀ ਵੀ ਦੇਖੇ, ਕਲੀਅਰ ਕਰੇ ਵੀ ਕੁਆਲਿਟੀ ਹੈ ਕੀ ਚੀਜ਼ ਹੈ, ਕੀ ਮਿਲ ਰਿਹਾ ਮਾਰਕੀਟ 'ਚੋਂ।
ਕੱਲਾ ਰੇਟ 'ਚ ਨਾ ਜਾਵੇ। ਸਹੀ ਹੈ ਜੀ, ਕੁਆਲਿਟੀ ਵੀ ਦੇਖੋ, ਸਹੀ ਹੈ। ਤੇ ਬਾਕੀ ਬਾਈ ਨੇ ਟਾਈਲਾਂ ਬਾਰੇ ਬਹੁਤ ਸੋਹਣੀ ਜਾਣਕਾਰੀ ਦਿੱਤੀ ਆ, ਉਮੀਦ ਕਰਦੇ ਹਾਂ ਉਹ ਤੁਹਾਨੂੰ ਵਧੀਆ ਲੱਗੀ ਹੋਵੇਗੀ। ਅਗਰ ਤੁਸੀਂ ਉਰੇ ਨਹੀਂ ਵੀ ਆ ਸਕਦੇ ਤਾਂ ਜਾਣਕਾਰੀ ਜ਼ਰੂਰ ਧਿਆਨ 'ਚ ਰੱਖਿਓ।
ਹਾਂਜੀ
ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਸੈਨੇਟਰੀ ਦਾ ਵੀ ਸਾਰਾ ਸਮਾਨ ਬਾਈ ਉਹਨਾਂ ਕੋਲ ਮਿਲਦਾ।
ਹਾਂਜੀ ਹਾਂਜੀ।
ਕੀ ਕੀ ਮਿਲ ਜੂ ਬਾਈ ਦੱਸ ਦਿਓ।
ਸੈਨੇਟਰੀ ਦੇ ਵਿੱਚ ਹਰ ਆਈਟਮ ਮਿਲ ਜਾਏਗੀ, ਵਾਸ਼ ਬੇਸਿਨ ਮਿਲ ਜਾਣਗੇ।
ਠੀਕ ਹੈ ਜੀ, ਵਾਸ਼ ਬੇਸਿਨਾਂ ਤੁਸੀਂ ਦੇਖ ਹੀ ਸਕਦੇ ਹੋ ਹਨਾ, ਜਿਵੇਂ ਅੱਜ ਕੱਲ੍ਹ ਚੱਲਦੇ ਨੇ ਜਾਂ ਜਿਹੜਾ ਵੀ ਤੁਹਾਡੇ ਸੈਟਿੰਗ ਆਉਂਦੀ ਆ ਉਹ ਤੁਸੀਂ ਉੱਥੋਂ ਲੈ ਲਓਗੇ।
ਹਾਂਜੀ, ਟੇਬਲ ਟੌਪ ਮਿਲ ਜਾਣਗੇ।
ਠੀਕ ਹੈ ਜੀ, ਟੇਬਲ ਟੌਪ ਅੱਜ ਕੱਲ੍ਹ ਕਾਫੀ ਮੈਨੂੰ ਲੱਗਦਾ ਫੇਮਸ ਨੇ, ਲੋਕ ਬਹੁਤ ਲਵਾਉਂਦੇ ਨੇ ਹਨਾ।
ਹਾਂਜੀ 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 ਹਾਂਜੀ।
ਓਕੇ, ਇਸ ਤੋਂ ਇਲਾਵਾ ਬਈ?
ਵਨ ਪੀਸ ਮਿਲ ਜਾਣਗੇ ਸੀਟਾਂ ਦੇ।
ਅੱਛਾ ਜੀ,
ਹਾਂਜੀ ਹਾਂਜੀ
ਇਹ ਰਹੀ ਗੱਲ ਪਹਿਲਾਂ ਵਾਸ਼ ਬੇਸਿਨ ਦੀ। ਹੁਣ ਆਪਾਂ ਅੱਗੇ ਦੇਖਦੇ ਹਾਂ, ਸ਼ੀਟਸ ਦੇਖਦੇ ਹਾਂ।
ਹਾਂਜੀ ਹਾਂਜੀ ਹਾਂਜੀ
ਆਹ ਦੇਖੋ ਜੀ, ਆਹ ਬਈ ਸ਼ੀਟਾਂ ਆ ਗਿਆ ਨਾ ਸਾਰਾ।
ਹਾਂਜੀ।
ਹਾਂ ਬਾਈ, ਕੀ ਕਹਿੰਦੇ ਨੇ ਇਹਨੂੰ? ਵਨ ਪੀਸ ਕਹਿੰਦੇ ਨੇ?
ਇਹਨੂੰ ਡਮਰੂ ਕਿਹਾ ਜਾਂਦਾ।
ਅੱਛਾ, ਡਮਰੂ ਕਹਿੰਦੇ ਨੇ ਇਹਨੂੰ।
ਹਾਂਜੀ ਹਾਂਜੀ।
ਠੀਕ ਹੈ ਜੀ, ਇਹ ਵੀ ਲੋਕ ਬਹੁਤ ਪਸੰਦ ਕਰਦੇ ਹੋਣਗੇ ਨਾ।
ਬਹੁਤ ਵਧੀਆ, ਬੈਸਟ ਕੁਆਲਿਟੀ ਹੈ, ਵਧੀਆ ਸਰ।
ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ ਆਮ ਦੁਕਾਨਾਂ ਤੋਂ ਮਿਲਣੀਆਂ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਕੈਬਿਨ ਆ ਗਏ,
ਵੈਨਿਟੀ ਆ ਗਈਆਂ ਇਹ।
ਇਹ ਵੈਂਟੀ ਆ ਗਈਆਂ।
ਹਾਂਜੀ, ਇਹਨਾਂ ਦਾ ਬਹੁਤ ਜੈਨੂਅਲ ਰੇਟ ਆ ਮਾਰਕੀਟ ਨਾਲੋਂ ਆਪਣਾ।
ਠੀਕ ਹੈ ਜੀ,
ਹਾਂ, ਬਹੁਤ ਘੱਟ ਰੇਟ ਦੇ ਵੇਚਦੇ ਆ, ਪੂਰਾ ਕੰਪਲੀਟ ਸੈੱਟ।
ਆਪਣਾ ਮਾਰਕੀਟ ਨਾਲੋਂ ਜੈਨੂਅਨ ਰੇਟ ਆ। ਕਿੰਨੇ ਕੁ ਦਾ ਪੈ ਜਾਂਦਾ?
ਲਗਭਗ ਸਮਥਿੰਗ 4000 ਰੁਪਏ ਦਾ ਪੈ ਜਾਂਦਾ ਜੀ।
ਮਤਲਬ 4000 ਦੇ ਆਸ-ਪਾਸ ਪੈ ਜਾਂਦਾ ਆਪਣਾ।
ਹਾਂਜੀ, ਇਹ 'ਚ ਡਿਜ਼ਾਈਨ ਵਾਧੂ ਮਿਲ ਜਾਣਗੇ।
ਬਾਕੀ ਆਹ ਚੈੱਕ ਕਰੋ ਜੀ, ਡਿਜ਼ਾਈਨ ਸਾਰੇ ਪਏ ਨੇ ਇਹਦੇ ਵਿੱਚ।
ਹਾਂਜੀ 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 ਹਾਂਜੀ।
ਆਹ ਦੇਖੋ ਜੀ, ਆਹ ਆ ਗਿਆ ਡਿਜ਼ਾਈਨ।
ਹਾਂ,
ਤੇ ਅਗਰ ਤੁਸੀਂ ਸਾਈਜ਼ ਮਤਲਬ ਉੱਪਰੋਂ ਵੱਡਾ ਸਾਈਜ਼ ਲੈਣਾ,
ਇਹਦੇ ਵਿੱਚ, ਹਾਂਜੀ ਹਾਂਜੀ, ਇਹਦੇ ਵਿੱਚ ਨਾ ਦੋ ਵੈਂਟੀ ਦੇ ਵਿੱਚ ਇੱਕ ਗੋਲਡਨ ਪੱਟੀ ਆਉਂਦੀ ਹੈ, ਇੱਕ ਸਿੰਪਲ ਆਉਂਦੀ ਹੈ। ਬਟ ਆਪਣੇ ਲਈ ਜਿਹੜਾ 4000 ਰੁਪਏ ਦਾ ਸੇਲ ਦੇਵਾਂਗੇ ਆਪਾਂ ਕਸਟਮਰ ਨੂੰ, ਉਹ ਗੋਲਡਨ ਪੱਟੀ ਵਾਲਾ ਵੀ ਦੇਵਾਂਗੇ।
ਅੱਛਾ, ਅਦਰਵਾਈਜ਼ ਗੋਲਡਨ ਪੱਟੀ ਦਾ ਪ੍ਰਾਈਸ ਜ਼ਿਆਦਾ ਹੁੰਦਾ।
ਹਾਂ, ਪਲੱਸ ਹੁੰਦਾ ਰੇਟ ਉਹਦਾ।
ਠੀਕ ਹੈ ਜੀ, ਬਾਕੀ ਨਿਗਾਹ ਮਾਰ ਲਓ ਸਾਰਿਆਂ ਬਾਰੇ।
ਹਾਂਜੀ ਹਾਂਜੀ
ਡਮਰੂਆਂ ਦੇ ਵੀ ਬਹੁਤ ਆਈਟਮ ਪਈ ਆ ਜਿਹੜੀ ਹੈਗੇ ਨੇ ਹਨਾ। ਵੈਂਟੀ ਦੇ ਵਿੱਚ ਵੀ ਕਾਫੀ ਕਲਰ ਵੀ ਪਏ ਨੇ ਇਹਨਾਂ ਕੋਲੇ।
ਹਾਂਜੀ, ਸਾਰੇ ਕਲਰ ਮਿਲ ਜਾਣਗੇ।
ਇਹਨੂੰ ਇੰਸਟਾਲ ਕਰਨਾ ਵੀ ਮੈਨੂੰ ਲੱਗਦਾ ਆਮ ਸੌਖਾ ਹੁੰਦਾ ਨਾ।
ਹਾਂਜੀ।
ਆਹ ਦੇਖੋ ਜੀ, ਡਿਜ਼ਾਈਨ ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਅੰਦਰੋਂ ਵੀ ਤੁਸੀਂ ਦੇਖ ਸਕਦੇ ਹੋ ਸਾਰਾ ਜਿਹੜਾ ਹੈਗਾ ਤੁਹਾਡੀਆਂ। ਲਓ ਜੀ, ਆਪਾਂ ਜਦੋਂ ਇਹਨਾਂ ਦੀ ਵੀਡੀਓ ਬਣਾਉਣ ਆਏ, ਕੁਝ ਕਸਟਮਰ ਆਏ ਸੀ ਇਹਨਾਂ ਕੋਲੇ ਤੇ ਇਹਨਾਂ ਨੇ ਖੁਦ ਇੱਛਾ ਜ਼ਾਹਿਰ ਕੀਤੀ ਹੈ, ਕਹਿੰਦੇ ਯਾਰ ਇਹਨਾਂ ਦੇ ਮਾਲ ਬਾਰੇ ਅਸੀਂ ਜ਼ਰੂਰ ਬੋਲਣਾ। ਹਾਂਜੀ ਬਾਈ ਜੀ, ਕਿੰਨੀ ਵਾਰੀ ਆ ਗਏ ਜੀ ਸ਼ਾਪ ਤੇ ਇਹਨਾਂ ਦੀ? ਤੇ
ਅਸੀਂ ਜੀ ਤੀਜੀ ਚੌਥੀ ਵਾਰ ਆ ਰਹੇ ਹਾਂ। ਮਾਲ ਇਹਨਾਂ ਦਾ ਬਹੁਤ ਅੱਛਾ ਹੈ ਜੀ। ਇਹਨਾਂ ਕੋਲ ਜਿੰਨੀ ਵਾਰ ਵੀ ਅਸੀਂ ਕਸਟਮਰ ਵੀ ਭੇਜਦੇ ਹਾਂ ਜੀ, ਇਹਨਾਂ ਦੀ ਵਧੀਆ ਬਹੁਤ ਡੀਲਿੰਗ ਹੈ ਜੀ ਔਰ ਇਹ ਕਸਟਮਰ ਨੂੰ ਬਹੁਤ ਵਧੀਆ ਡੀਲ ਕਰਦੇ ਆ ਜੀ।
ਡੀਲ ਕਰਦੇ ਨੇ। ਤੇ ਰੇਟ ਦਾ ਜਿਵੇਂ ਹੁੰਦਾ ਬੰਦਿਆਂ ਨੂੰ ਸਭ ਤੋਂ
ਰੇਟ ਸਾਰਿਆਂ ਨਾਲੋਂ ਜੈਨੂਅਨ ਹੈ ਜੀ ਇਹਨਾਂ ਦਾ, ਕੋਈ ਨਹੀਂ ਮਹਿੰਗਾ ਨਹੀਂ ਹੈ ਜੀ, ਸਸਤਾ ਹੈ ਔਰ ਚੀਜ਼ ਬੈਸਟ ਦੇ ਰਹੇ।
ਚੀਜ਼ ਬੈਸਟ ਦੇ ਰਹੇ ਨੇ। ਅੱਜ ਫਿਰ ਕੀ ਆਈਟਮਾਂ ਤੁਸੀਂ ਲੈਣ ਆਏ ਹੋ?
ਅਸੀਂ ਟਾਇਲ ਲਿੱਤੀ ਹੈ ਜੀ 2x4 ਦੀ।
ਠੀਕ ਹੈ ਜੀ, ਤੇ ਮਤਲਬ ਅੱਜ ਵੀ ਡੀਲ ਤੁਹਾਨੂੰ ਸਹੀ ਕੀਤਾ?
ਬਹੁਤ ਅੱਛੀ ਲੱਗੀ ਜੀ ਇਹਨਾਂ ਦੀ ਡੀਲਿੰਗ। ਅਸੀਂ ਹੋਰ ਵੀ ਘੁੰਮ ਕੇ ਆਏ ਕਿਤੇ ਵੀ, ਇਹਨਾਂ ਦੀ ਫਿਰ ਵੀ ਬਹੁਤ ਅੱਛੀ ਲੱਗੀ।
ਬਹੁਤ ਅੱਛੀ ਲੱਗੀ ਆ ਤੁਹਾਨੂੰ। ਤੇ ਜਿਹੜੇ ਲੋਕ ਤੁਹਾਨੂੰ ਦੇਖਦੇ ਨੇ, ਫਿਰ ਉਹਨਾਂ ਨੂੰ ਕੀ ਕਹੋਗੇ?
ਅਸੀਂ ਉਹਨਾਂ ਨੂੰ ਵੀ ਕਹਾਂਗੇ ਤੁਸੀਂ ਵੀ ਇੱਥੇ ਆਓ, ਇਹਨਾਂ ਦੇ ਕੋਲ ਲੈ ਕੇ ਜਾਓ, ਇਹਨਾਂ ਦਾ ਰੇਟ ਸਹੀ ਹੈ ਬਿਲਕੁਲ, ਕੋਈ ਕੁਆਲਿਟੀ ਵਧੀਆ।
ਕੁਆਲਿਟੀ ਬੇਸਿਸ। ਤੇ ਬਾਕੀ ਇਹਨਾਂ ਕੋਲੇ ਹੈਂਡੀਕ੍ਰਾਫਟ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਪਈਆਂ ਨੇ। ਆਹ ਦੇਖੋ ਜੀ, ਕੁੰਡੀ ਸੋਟੇ ਪਏ ਨੇ, ਬਹੁਤ ਹੈਵੀ ਆ, ਮਤਲਬ 3-4 ਕਿਲੋ ਦੀ ਹੋਊਗੀ ਆ। ਤੇ ਇਹਦੇ ਵਿੱਚ ਵੀ ਸਾਈਜ਼ ਕਾਫੀ ਪਏ ਨੇ, ਗ੍ਰੀਨ ਦੇ ਵਿੱਚ ਪਿਆ, ਵਾਈਟ ਦੇ ਵਿੱਚ ਪਿਆ। ਬਹੁਤ ਸੋਹਣੀਆਂ, ਸਾਨੂੰ ਪਰਸਨਲੀ ਸੋਹਣੀਆਂ ਲੱਗੀਆਂ ਨੇ ਆਈਟਮਾਂ, ਤਾਂ ਇਹ ਵੀਡੀਓ ਨਾਲ ਐਡ ਕਰ ਰਹੇ ਆ। ਤੇ ਇੱਕ ਇਹਦੇ ਵਿੱਚ ਚੱਕਲਾ, ਇਹ ਦੇਖੋ ਜੀ, ਇਹ ਵੀ ਸਾਰਾ ਮਾਰਬਲ ਦੇ ਵਿੱਚ ਬਣਿਆ ਹੋਇਆ, ਟੋਟਲੀ ਵਨ ਪੀਸ ਮਾਰਬਲ ਦੇ ਵਿੱਚ ਬਣਿਆ ਹੋਇਆ। ਤੇ ਇਹਦੇ ਵਿੱਚ ਤੁਹਾਨੂੰ ਇਹਦੇ ਵਿੱਚ ਵੀ ਮਿਲ ਜੂਗਾ ਪੱਥਰ ਹਨਾ, ਮਾਰਬਲ ਦੇ ਵਿੱਚ ਆ ਵੀ ਚੀਜ਼ ਮਿਲ ਜੂ, ਵਾਈਟ ਦੇ ਵਿੱਚ ਵੀ ਮਿਲ ਜੂਗੀ। ਤੇ ਨਾਲ ਆਹ ਆਈਟਮ ਦੇਖੋ, ਮਤਲਬ ਘਰ ਦੀ ਡੈਕੋਰੇਸ਼ਨ 'ਚ ਕਿੰਨੀ ਸੋਹਣੀ ਲੱਗਣੀ ਹੈ। ਵੈਸੇ ਆਮ ਤੌਰ ਤੇ ਇਹ ਪਲਾਸਟਿਕ ਚ ਆਈਟਮਾਂ ਦੇਖਦੇ ਹੋ, ਪਰ ਇਹਨਾਂ ਕੋਲੇ ਮਾਰਬਲ ਦੇ ਵਿੱਚ ਆ, ਟੋਟਲੀ ਮਾਰਬਲ 'ਚ ਬਣੀ ਹੋਈ ਆਈਟਮ ਹੈ ਇਹ। ਤੇ ਨਾਲ ਹੀ ਹੈਗਾ ਜਿਹੜਾ ਜਿਵੇਂ ਆਪਾਂ ਆਫਿਸ ਦੇ ਵਿੱਚ ਰੱਖਦੇ ਆ ਹਨਾ ਟੇਬਲ ਤੇ, ਉਹਦੇ ਲਈ ਆਹ ਆਈਟਮਾਂ ਹੈਗੀਆਂ ਨੇ। ਦੇਖੋ ਕਿੰਨੀ ਪਿਆਰੀ ਲੱਗਦੀ ਆ। ਤੇ ਆਫਿਸ ਦੇ ਲਈ ਜਿਵੇਂ ਆਪਾਂ ਚਾਹ ਦੇ ਨੀਚੇ ਰੱਖਦੇ ਆ ਹਨਾ, ਇਹ ਲੱਕੜ ਚ ਹੁੰਦੀਆਂ ਨੇ ਆਮ, ਇਹਨਾਂ ਕੋਲੇ ਸਾਰੇ ਪੀਸ ਮਾਰਬਲ ਚ ਹੈ। ਤੇ ਹਨਾ ਇੱਕ ਹੋਰ ਜਿਵੇਂ ਘਰ ਦੇ ਵਿੱਚ ਪੂਜਾ ਰੂਮ ਨੇ, ਉੱਥੇ ਆਪਾਂ ਨੇ ਜਿਵੇਂ ਧੂਫ ਵਗੈਰਾ ਲਾਉਂਦੇ ਆ, ਧੂਫ ਬੱਤੀ, ਉਹਦੇ ਵਾਸਤੇ ਆਹ ਆਈਟਮ ਦੇਖੋ ਨਾ ਕਿੱਡੀ ਪਿਆਰੀ ਹੈ। ਮਤਲਬ ਇਹ ਆਈਟਮਾਂ ਵੀ ਸਾਨੂੰ ਪਰਸਨਲੀ ਬਹੁਤ ਸੋਹਣੀਆਂ ਲੱਗੀਆਂ ਨੇ। ਦੋਸਤੋ, ਉਮੀਦ ਕਰਦੇ ਹਾਂ ਜਿਹੜੀ ਸਾਡੀ ਵੀਡੀਓ ਹੈ ਤੁਹਾਨੂੰ ਪਸੰਦ ਆਈ ਹੋਏਗੀ। ਮਤਲਬ ਜਿਹੜੇ ਇਹਨਾਂ ਦੇ ਡਿਜ਼ਾਈਨ ਨੇ ਪਰਸਨਲੀ ਸਾਨੂੰ ਬਹੁਤ ਸੋਹਣੇ ਲੱਗੇ ਨੇ, ਚਾਹੇ ਫਲੋਰ ਟਾਈਲ ਲਾ ਲਓ, ਚਾਹੇ ਇਹਨਾਂ ਦੀ ਵਾਲ ਟਾਈਲ ਲਾ ਲਓ, ਬਹੁਤ ਸੋਹਣੀ ਆ। ਤੇ ਬਾਕੀ ਬਾਈ ਲਾਸਟ ਦੇ ਵਿੱਚ ਜਿਹੜੇ ਲੋਕ ਤੁਹਾਨੂੰ ਦੇਖਦੇ ਨੇ, ਕੀ ਮੈਸੇਜ ਉਹਨਾਂ ਨੂੰ ਦਵੋਗੇ?
ਅਸੀਂ ਵੀਡੀਓ ਵਿੱਚ ਮੈਸੇਜ ਇਹੀ ਦਵਾਂਗੇ ਕਿ ਲੋਕਾਂ ਨੂੰ ਅਵੇਅਰ ਕਰਨਾ ਸੀ, ਸਾਨੇ ਵੀਡੀਓ ਵਿੱਚ ਅਵੇਅਰ ਕਰਤਾ।
ਤਾਂ ਕਿ ਜਿਹੜਾ ਧੋਖਾ ਲੋਕਾਂ ਦੇ ਨਾਲ ਹੁੰਦਾ ਉਹ ਨਾ ਹੋਵੇ,
ਸਹੀ ਸਹੀ ਹਾਂ, ਉਹ ਨਾ ਹੋਵੇ, ਸਹੀ ਔਰ ਗਲਤ ਦਾ ਲੋਕਾਂ ਨੂੰ ਪਤਾ ਲੱਗ ਗਿਆ।
ਪਤਾ ਲੱਗ ਜਾਵੇ।
ਅਗਰ ਇਹਦੇ ਲਈ ਸਾਨੂੰ ਲਈ ਕੋਈ ਜਾਣਕਾਰੀ ਲੈਣੀ ਹੈ, ਸਾਡੇ ਇੰਸਟਾਗ੍ਰਾਮ ਤੇ ਔਰ ਫੇਸਬੁੱਕ ਦੇ ਪੇਜ ਤੇ ਡੇਲੀ ਅਪਡੇਟ ਚੱਲਦੀ ਰਹੇਗੀ, ਉਹ ਤੇ ਲੈ ਸਕਦੇ ਹੋ, ਸਾਨੂੰ ਕਨੈਕਟ ਕਰ ਸਕਦੇ ਹੋ।
ਬਾਕੀ ਬਾਈ ਉਹਨਾਂ ਦਾ ਨੰਬਰ ਆ ਰਿਹਾ,
ਔਰ ਵੀਡੀਓ ਪਰ ਸਾਡਾ ਚੱਲਦਾ ਰਹੂਗਾ, ਨੰਬਰ ਚੱਲਦਾ ਰਹੂਗਾ।
ਬਸ ਨੰਬਰ ਤੇ ਕੰਟੈਕਟ ਕਰ ਲਓ, ਤੁਹਾਨੂੰ ਜਿਹੜੀ ਜਾਣਕਾਰੀ ਹੈ ਉਹ ਤੁਹਾਨੂੰ ਦਿੱਤੀ ਜਾਏਗੀ।
ਹਾਂਜੀ,
ਪੰਜਾਬ ਦੇ ਕਿਸੇ ਕਾਰਨਰ ਤੋਂ ਬਾਈ ਉਹਨਾਂ ਨੂੰ ਫੋਨ ਕਰ ਸਕਦੇ ਹੋ।
ਸਾਡੇ ਦੋਨੋਂ ਪੇਜ ਚੱਲਦੇ ਨੇ, ਇੰਸਟਾਗ੍ਰਾਮ ਦਾ ਚੱਲਦਾ ਹੈ ਔਰ ਫੇਸਬੁੱਕ ਦਾ ਚੱਲਦਾ ਹੈ। ਦੋਨੋਂ Crystal New Thind Marble House ਦੇ ਨਾਮ ਤੇ ਚੱਲਦੇ ਨੇ। ਉਹ ਪੇਜ ਦੇ ਉੱਪਰ, ਵੀਡੀਓ ਦੇ ਉੱਪਰ ਚੱਲਣ ਦੇ ਵੀ।
ਬਾਕੀ ਉਹ ਤੁਸੀਂ ਜਾ ਕੇ ਲਾਈਕ ਕਰ ਸਕਦੇ ਹੋ, ਡੇਲੀ ਦੇ ਅਪਡੇਟ ਨੇ ਜਿਹੜੀਆਂ ਪਾਉਂਦੇ ਰਹਿੰਦੇ ਨੇ।
ਹਾਂਜੀ।
ਤੇ ਇਹਨਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਜਲਦ ਮਿਲਾਂਗੇ। ਜਿਵੇਂ ਤੁਹਾਨੂੰ ਵੀਡੀਓ ਸਟਾਰਟਿੰਗ 'ਚ ਦੱਸਿਆ ਸੀ ਕਿ ਮਾਰਬਲ ਦਾ ਜਿਹੜਾ ਹੈਗਾ ਇਹਨਾਂ ਕੋਲੇ ਬਹੁਤ ਵੱਡਾ ਸਟਾਕ ਹੈ ਤੇ ਬਹੁਤ ਅੱਛੇ ਪ੍ਰਾਈਸ ਤੇ ਜਿਹੜਾ ਉਹ ਵੀ ਦਿੰਦੇ ਨੇ, ਉਹ ਵੀ ਰਿਵੀਲ ਕਰਾਂਗੇ ਇਹਨਾਂ ਦੀ ਅਗਲੀ ਵੀਡੀਓ ਦੇ ਵਿੱਚ। ਬਹੁਤ ਜਲਦ ਮਿਲਦੇ ਹਾਂ ਇਹਨਾਂ ਦੀ ਅਗਲੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ। ਧੰਨਵਾਦ ਜੀ।